ਸੋ ਇਹ ਖਾਦ
ਜਿਹੜੀ ਖਾਦ ਅੱਜ ਬਣਾ ਰਹੇ ਨੇ ਬੱਚਿਆਂ ਵਾਲੇ, ਇਹ ਮੈਂ ਆਪਣੇ ਘਰ ਵਿੱਚ ਸਾਰੇ ਹੀ ਬੂਟਿਆਂ ਤੇ ਯੂਜ਼ ਕਰਦਾ। ਇਸ ਖਾਦ ਦਾ ਬਹੁਤ ਵਧੀਆ ਰਿਜ਼ਲਟ ਹੈ ਅਤੇ ਕੈਮੀਕਲ ਦਵਾਈਆਂ ਤੋਂ ਰਹਿਤ। ਇਸ ਦੀ ਵਰਤੋਂ ਕਰੋ ਤੇ ਵੱਧ ਤੋਂ ਵੱਧ ਨਿਰੋਗ ਰਹੋ, ਸਿਹਤ ਵਧੀਆ ਰਹਿੰਦੀ ਹੈ ਤੇ ਨਾ ਹੀ ਕੈਮੀਕਲ ਵਰਤੋ। ਇਸ ਖਾਦ ਨੂੰ ਵਰਤਣ ਨਾਲ ਬਹੁਤ ਹੀ ਬਿਮਾਰੀਆਂ ਤੋਂ ਬਚਾਅ ਹੁੰਦਾ ਹੈ।
ਇਹ ਸਾਡਾ ਹੈ ਜੀ, ਜੋ ਨਗਰ ਵਾਸੀਆਂ ਨੂੰ ਅਪੀਲ ਕਰ ਰਹੇ ਨੇ ਕਿ ਇਸ ਖਾਦ ਦੀ ਵਰਤੋਂ ਕਰੋ ਔਰ ਇਸ ਦੇ ਨਾਲ ਆਪਣੇ ਘਰਾਂ ਦਾ ਗਿੱਲਾ ਸੁੱਕਾ ਕੂੜਾ ਵੀ ਸਾਰੇ ਅਲੱਗ-ਅਲੱਗ ਕਰਕੇ ਦਿਓ, ਤਾਂ ਕਿ ਨਗਰ ਪੰਚਾਇਤ ਵੱਲੋਂ ਵੱਧ ਤੋਂ ਵੱਧ ਖਾਦ ਤਿਆਰ ਕੀਤੀ ਜਾ ਸਕੇ ਔਰ ਘਰਾਂ ਦੇ ਵਿੱਚ ਇਹ ਖਾਦ ਪਹੁੰਚਾਈ ਜਾ ਸਕੇ, ਜਿਸ ਨਾਲ ਜਿਹੜਾ ਹੈ ਜ਼ਹਿਰ ਰਹਿਤ ਸਬਜ਼ੀਆਂ ਅਸੀਂ ਪੈਦਾ ਕਰ ਸਕੀਏ ਆਪਣੇ ਘਰਾਂ ਦੇ ਵਿੱਚ ਔਰ ਆਪਣੇ ਆਪ ਨੂੰ, ਆਪਣੇ ਪਰਿਵਾਰ ਨੂੰ, ਆਪਣੇ ਸ਼ਹਿਰ ਨੂੰ ਜਿਹੜਾ ਹੈ ਬਿਮਾਰੀਆਂ ਤੋਂ ਬਚਾਇਆ ਜਾ ਸਕੇ। ਸੋ ਸਾਰਿਆਂ ਨੂੰ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਅੱਜ ਨਗਰ ਪੰਚਾਇਤ ਮੱਲਾਂਵਾਲਾ ਖਾਸ ਵੱਲੋਂ ਜੈਵਿਕ ਖਾਦ ਦਾ ਸਟਾਲ ਲਗਾਇਆ ਗਿਆ ਹੈ, ਜਿਸ ਤਹਿਤ ਸ਼੍ਰੀ ਵਿਜੇ ਕੁਮਾਰ ਬਹਿਲ ਜੀ, ਸਾਡੇ ਬ੍ਰਾਂਡ ਐਂਬੈਸਡਰ ਸਵੱਛ ਭਾਰਤ ਮਿਸ਼ਨ, ਜਿਨ੍ਹਾਂ ਨੇ ਸਾਨੂੰ ਇਸ ਕੰਮ ਦੇ ਵਿੱਚ ਬਹੁਤ ਸਹਿਯੋਗ ਕੀਤਾ ਹੈ। ਜੋ ਖਾਦ ਅਸੀਂ ਘਰਾਂ ਦੇ ਵਿੱਚੋਂ ਗਿੱਲਾ ਸੁੱਕਾ ਕੂੜਾ ਇਕੱਠਾ ਕਰਦੇ ਹਾਂ, ਉਸ ਤੋਂ ਤਿਆਰ ਹੋਣ ਵਾਲੀ ਗਿੱਲੇ ਕੂੜੇ ਤੋਂ ਜਿਹੜੀ ਖਾਦ ਤਿਆਰ ਹੁੰਦੀ ਹੈ, ਇਹ ਜੈਵਿਕ ਖਾਦ ਜੋ ਕਿ ਅਸੀਂ ਅੱਜ ਜਿਹੜੇ ਸਾਡੇ ਘਰ ਸਾਨੂੰ ਗਿੱਲਾ ਸੁੱਕਾ ਕੂੜਾ ਅਲੱਗ-ਅਲੱਗ ਦੇ ਰਹੇ ਹਨ, ਉਹਨਾਂ ਨੂੰ ਇਹ ਖਾਦ ਫ੍ਰੀ ਦੇ ਵਿੱਚ ਡਿਸਟ੍ਰੀਬਿਊਸ਼ਨ ਕੀਤੀ ਜਾ ਰਹੀ ਹੈ ਔਰ ਇਸ ਦਾ ਰੇਟ ਜੋ ਸਰਕਾਰ ਵੱਲੋਂ ਨਿਰਧਾਰਿਤ ਕੀਤਾ ਗਿਆ ਹੈ, 20 ਰੁਪਏ ਕਿਲੋ ਖਾਦ ਦਾ ਰੇਟ ਹੈ। ਔਰ ਇਸ ਖਾਦ ਨੂੰ ਅਸੀਂ ਘਰ ਦੇ ਵਿੱਚ ਲੱਗੇ ਆਪਣੇ ਫੁੱਲ ਪੌਦਿਆਂ ਦੇ ਜਾਂ ਫਲਦਾਰ ਸਬਜ਼ੀਆਂ ਤੇ ਯੂਜ਼ ਕਰ ਸਕਦੇ ਹਾਂ, ਜਿਸ ਨਾਲ ਸਾਡਾ ਜ਼ਹਿਰ ਰਹਿਤ ਕੈਮੀਕਲ ਦਵਾਈਆਂ ਤੋਂ ਬਿਨਾਂ, ਸਪਰੇਆਂ ਤੋਂ ਬਿਨਾਂ ਸਾਡੀ ਸਬਜ਼ੀ ਤਿਆਰ ਹੋਏਗੀ ਔਰ ਸਾਨੂੰ ਜਿਹੜੀ ਹੈ ਬਹੁਤ ਵਧੀਆ ਸਬਜ਼ੀਆਂ ਪ੍ਰਾਪਤ ਹੋਣਗੀਆਂ, ਜਿਸ ਦੇ ਲਈ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚ ਸਕੀਏ। ਤਾਂ ਸਾਡੀ ਇਹ ਸਾਰੇ ਨਗਰ ਨਿਵਾਸੀਆਂ ਨੂੰ ਅਪੀਲ ਹੈ ਕਿ ਜੋ ਵੀ ਤੁਹਾਡੇ ਘਰਾਂ ਦੇ ਵਿੱਚੋਂ ਗਿੱਲਾ ਸੁੱਕਾ ਕੂੜਾ ਇਕੱਠਾ ਕੀਤਾ ਜਾਂਦਾ ਹੈ, ਆਪਣਾ ਘਰਾਂ ਦਾ ਗਿੱਲਾ ਸੁੱਕਾ ਕੂੜਾ ਅਲੱਗ-ਅਲੱਗ ਕਰਕੇ ਦਿਓ, ਜਿਸ ਤੋਂ ਇਹ ਖਾਦ ਤਿਆਰ ਹੋਏਗੀ ਔਰ ਇਹ ਖਾਦ ਅਸੀਂ ਜਿਹੜੀ ਹੈ ਆਪ ਜੀ ਨੂੰ ਦੇ ਕੇ ਜਾਵਾਂਗੇ। ਤਾਂ ਇਸ ਤਰ੍ਹਾਂ ਅਸੀਂ ਇਹ ਜੈਵਿਕ ਖਾਦ ਜੋ ਸਰਕਾਰ ਵੱਲੋਂ, ਸਰਕਾਰ ਦੀ ਸਪੈਸ਼ਲ ਕੈਂਪੇਨ ਚਲਾਈ ਗਈ ਹੈ, ਲਗਭਗ ਅਸੀਂ ਜਿਹੜੀ 2 ਕੁਇੰਟਲ ਖਾਦ ਸੈਂਡਿੰਗ ਕੀਤੀ ਹੈ ਇਹਨਾਂ ਪਿਛਲੇ 2-3 ਦਿਨਾਂ ਦੇ ਵਿੱਚ, ਔਰ ਇਹ ਖਾਦ ਅਸੀਂ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਸਟਾਲ ਲਗਾ ਕੇ ਜੋ ਵੇਚੀ ਜਾ ਰਹੀ ਹੈ। ਨਗਰ ਪੰਚਾਇਤ ਮੱਲਾਂਵਾਲਾ ਖਾਸ ਵੱਲੋਂ ਇਹ ਖਾਦ ਸਾਰਿਆਂ ਨੂੰ ਜਿਹੜੀ ਹੈ ਦਿੱਤੀ ਜਾ ਰਹੀ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਔਰ ਜੋ ਪਾਰਟਿਸਪੈਂਟ ਇੱਥੇ ਹਾਜ਼ਰ ਹੋਏ ਨੇ, ਸਾਰਿਆਂ ਨੂੰ ਅਸੀਂ ਇਹ ਖਾਦ ਦਿਆਂਗੇ ਆਪਣੇ ਆਪਣੇ ਜਿਹੜੇ ਬੈਗ ਨੇ।
ਪੰਜਾਬ ਸਰਕਾਰ ਸਿਹਤ ਵਿਭਾਗ ਡਾਇਰੈਕਟਰ।